ਦੇ ਕੰਪੀਟੀਸ਼ਨ ਹੈ, ਬੱਚੇ ਦੇ ਵਿੱਚ ਮੁਕਾਬਲੇ ਦੀ ਭਾਵਨਾ ਵੱਧਦੀ ਹੈ। ਪਹਿਲਾਂ ਅਕਸਰ ਹੀ ਇਹ ਟੈਲੀਵਿਜ਼ਨਾਂ ਦੇ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਆਮ ਵੇਖਣ ਨੂੰ ਮਿਲਦੇ ਸੀ, ਜਿਹਦੇ ਵਿੱਚ ਜੀਕੇ ਇੰਪਰੂਵ ਹੁੰਦਾ ਹੈ, ਹੋਰ ਸਿੱਖਣ ਦੀ ਕਾਮਨਾ ਜਿਹੜੀ ਬੱਚੇ 'ਚ ਪੈਦਾ ਹੁੰਦੀ ਹੈ। ਤੇ ਅੱਜ ਪ੍ਰਦੀਪ ਜੀ ਨੇ ਪਿੱਛੋਂ ਇਹਨਾਂ ਦੇ ਮਤਲਬ ਫਾਊਂਡੇਸ਼ਨ ਵੱਲੋਂ ਜਿੰਨਾ ਵੀ ਪ੍ਰੋਜੈਕਟ ਕਰਕੇ ਇਹ ਕੰਪੀਟੀਸ਼ਨ ਅਰੇਂਜ ਕੀਤਾ ਗਏ, ਤਾਂ ਉਹ ਇੱਕ ਸ਼ਲਾਘਾਯੋਗ ਕਦਮ ਸੀਗਾ ਇਹਨਾਂ ਦਾ ਫਾਊਂਡੇਸ਼ਨ ਵੱਲੋਂ। ਤੇ ਜਿਵੇਂ ਬੱਚਿਆਂ ਨੇ ਭਾਗ ਲਿਆ ਤੇ ਉਹਦੇ ਵਿੱਚ ਅਹ, ਮਤਲਬ ਐਕਟੀਵੇਸ਼ਨ ਦੱਸਦੀ ਹੈ ਤੁਹਾਡੀ ਕਿ ਤੁਹਾਨੂੰ ਰੁਚੀ ਨਾਲ ਭਾਗ ਲਿਆ ਸੀਗਾ ਤੇ ਬੜਾ ਵਧੀਆ ਲੱਗਿਆ, ਜਿਹਦੇ ਵਿੱਚ ਤਿੰਨ ਤਿੰਨ ਟੀਮਾਂ ਤੇ ਪਲੱਸ ਆਡੀਅੰਸ ਬੈਠੀ। ਤਿੰਨੇ ਟੀਮਾਂ ਦੇ ਵਿੱਚ ਤਿੰਨ ਤਿੰਨ ਬੱਚੇ ਲੈਵਲ ਦੋ ਅਤੇ ਲੈਵਲ ਇੱਕ ਦੇ ਬਿਠਾਏ ਗਏ, ਜਿਹਦੇ ਵਿੱਚ ਪ੍ਰਸ਼ਨ ਪੁੱਛੇ ਗਏ। ਅਗਰ ਪਹਿਲੀ ਟੀਮ ਦਾ ਪ੍ਰਸ਼ਨ ਨਿਸ਼ਚਿਤ ਸਮੇਂ ਦੇ ਵਿੱਚ ਪੂਰਾ ਨਾ ਆਇਆ ਆਨਸਰ, ਤਾਂ ਫਾਰਵਰਡ ਸੈਕੰਡ ਨੂੰ ਕੀਤਾ ਗਿਆ, ਬੀ ਟੀਮ ਨੂੰ। ਬੀ ਨੇ ਨਹੀਂ ਆਨਸਰ ਦਿੱਤਾ, ਸੀ ਨੂੰ। ਫਿਰ ਸੀ ਨੇ ਵੀ ਜੇ ਜਵਾਬ ਨਹੀਂ ਦਿੱਤਾ ਤਾਂ ਆਡੀਅੰਸ ਨੂੰ ਫਾਰਵਰਡ ਕਰ ਦਿੱਤਾ ਗਿਆ। ਤੇ ਇਹ ਮੁਕਾਬਲਾ ਚੱਲਦਾ ਗਿਆ, ਪੰਜ ਰਾਊਂਡ ਇਹਦੇ ਰਹੇ, ਆਡੀਅੰਸ ਨੇ ਵੀ ਭਾਗ ਲਿਆ। ਤੇ ਇਸ ਟੀਮ A ਦੇ ਹਿੱਸੇ ਦੇ ਵਿੱਚ ਇਸ ਮੁਕਾਬਲੇ ਦੇ ਵਿੱਚ ਪੰਜ ਅੰਕ ਲੈ ਕੇ ਵਿਨਰ ਹੈ, ਨੰਬਰ ਇੱਕ ਦੇ ਉੱਤੇ ਆਈ ਹੈ। ਬੀ ਟੀਮ ਚਾਰ ਨੰਬਰਾਂ ਦੇ ਨਾਲ ਸਕੋਰ ਕਰਕੇ ਦੂਜੇ ਨੰਬਰ ਤੇ ਰਹੀ। ਤੇ ਸ਼ਾਬਾਸ਼ ਬੇਟਾ, ਖੜੇ ਹੋ।
ਸ਼ਾਬਾਸ਼ ਬੀਬੀ ਜਿਨੇ।